ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫੇਰ ਨਵੇਂ ਵਲੌਗ ਨਾਲ ਤੇ ਅਸੀਂ ਕਰਤਾ jhona ਲਾਉਣਾ ਸ਼ੁਰੂ, ਹਨਾ? ਤੇ ਅਸੀਂ ਰੋਟੀ ਲੈ ਕੇ ਆਏ ਹੋਏ ਆ, ਮੈਂ ਤੇ ਪਾਪਾ। ਇਹ ਪਹੁੰਚ ਗਏ ਨੇ ਦੁਬਾਰਾ ਖੇਤ ਨੂੰ ਘੁੰਮ ਫਿਰ ਕੇ।
ਆਉਂਦੇ ਲੈਂਡਿੰਗ ਫੇਰ।
ਹਾਂ, ਸਹੀ ਗੱਲ ਆ। ਤੇ ਤੁਸੀਂ ਐਵੇਂ ਇੰਨੇ ਮਹਿੰਗੇ ਬੀਜ ਵੇਖਣ ਗਏ, ਇੱਥੇ ਬੀਜ ਬਣਿਆ ਪਿਆ ਉੱਥੇ।
ਬੀਚ ਤੇ ਤਾਂ ਗਏ ਨਹੀਂ ਉੱਥੇ, ਉਹ ਉੱਥੇ ਨਹੀਂ ਬੀਚ ਸਹੀ ਹੈਗੇ, ਸਮੁੰਦਰ ਬਹੁਤ ਦੂਰ ਸੀ।
ਅੱਛਾ, ਆਹ ਵੇਖੋ ਨਹਿਰਾਂ।
ਆਹ ਖੁੱਡ ਕਿੱਥੇ ਪੈ ਰਹੀ ਆ ਹੁਣ?
ਆਹ ਮੂਹੇ ਕੋਲੇ।
ਆਹ ਜਿਹੜੀ
ਇੱਧਰ ਵੀ ਪੈਂਦੀ ਪਈ ਆ। ਇੱਥੇ ਨਹੀਂ ਪੈਂਦੀ।
ਕਿੱਥੇ ਹੋ ਗਈ ਇਹ?
ਆ ਨਹੀਂ ਰਹੀ, ਗੋਲ ਗੋਲ ਹੋਈ ਜਾਂਦਾ ਪਾਣੀ ਇੱਥੋਂ।
ਕਿੱਥੇ?
ਆ ਵੇ ਆ ਗਏ ਆ ਰੋਟੀ ਲੈ ਕੇ ਤੇ ਉੱਥੇ
ਇਹ ਕਿੱਥੇ ਹੈ ਯਾਰ?
ਉਹ jhona ਲਾਉਣ ਨੂੰ ਲੱਗੇ ਹੋਏ ਆ ਤੇ ਅਸੀਂ ਚਾਚੂ ਕੋਲੇ ਚੱਲੇ ਰੋਟੀ ਦੇਣ। ਇੱਥੇ ਹੀ ਹੋਣੀ ਆ। ਭਰ ਦੋ।
ਇੱਥੇ ਪਨੀਰੀ ਬੀਜਣੀ ਹੈ ਯਾਰ, ਥਾਂ ਗਿੱਲਾ ਹੋ ਜਾਣਾ ਇਹ।
ਅੱਛਾ।
ਬਾਸਮਤੀ ਦੀ।
ਠੀਕ ਆ।
ਇਹ ਵਲੌਗ ਸਾਡਾ 2-3 ਦਿਨ ਲੇਟ ਪਾਊਗਾ। ਇਹ ਵਲੌਗ ਸਾਡਾ 2-3 ਦਿਨ ਲੇਟ ਪਾਊਗਾ ਕਿਉਂਕਿ ਸਾਡੇ ਨਾ ਹਜੇ ਮਲੇਸ਼ੀਆ ਵਾਲੇ ਵਲੌਗ ਹਜੇ ਪੈਂਡਿੰਗ ਪਏ ਆ, ਪਹਿਲਾਂ ਉਹ ਪਾਵਾਂਗੇ। ਤੇ ਹੋਰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ, ਠੀਕ ਠਾਕ ਹੋ? ਤੇ ਆ ਦੇਖ ਲਓ, ਆਪਾਂ ਆ ਗਏ ਆਪਦੇ ਅਸਲੀ ਰੂਪ 'ਚ। ਤੇ ਖੁੱਡ ਨਹੀਂ ਲੱਭ ਰਹੀ।
ਤੇ ਬਸ ਭਰ ਤਾਂ ਦਿੱਤੀ ਆ ਹੁਣ।
ਉਹ ਤਾਂ ਉਧਰੋਂ ਨਹੀਂ ਬੰਦ ਹੁੰਦੀ ਹੁੰਦੀ ਖੁੱਡ।
ਆ ਖਾਲੇ ਦੇ ਨਾਲ ਟਿੱਬਾ ਵੀ ਨਾ ਹੋਵੇ। ਆ ਵੇਖੋ, ਮੀਂਹ ਆਇਆ ਤੇ ਸਾਰੀ ਮਿੱਟੀ ਖਾਲੇ ਦੇ ਵਿੱਚ ਆ ਗਈ।
ਕੱਲ ਬਣਾਇਆ ਅਜੇ ਪਰਸੋਂ।
ਹਾਂ, ਕੱਲ ਪਰਸੋਂ ਜੇ ਬਣਾਇਆ, ਸਾਰੀ ਮਿੱਟੀ ਵਿੱਚ। ਹੁਣ ਪਾਪਾ ਲੱਗਾ ਹੋਇਆ ਕਰਨ। ਇਹ ਯਾਰ ਹਰ ਵਾਰੀ ਐਵੇਂ ਹੀ ਹੁੰਦਾ।
ਆਪਣੇ ਨਾਲ ਐਵੇਂ।
ਮੀਂਹ ਬਹੁਤ ਤੇਜ਼ ਆ ਗਿਆ ਨਾ ਉਦਣ। ਵੇਖੋ ਤੁਸੀਂ, ਸਾਰਾ ਥੱਲੇ ਆਇਆ ਪਿਆ। ਹੁਣ ਪਾਪਾ ਲੱਗੂਗਾ, ਇਹਨੂੰ ਕਰੂਗਾ ਸੈੱਟ।
ਜਿੰਨਾ ਕੁ ਹੁੰਦਾ ਕਰ ਦਿੰਨੇ ਆ, ਫਿਰ ਪਾਣੀ 'ਚ ਵੀ ਕਰ ਦਾਂਗੇ।
ਹੋਰ। ਤੇ ਉਹ ਸਾਡਾ ਟਰੈਕਟਰ ਲੱਗਾ ਹੋਇਆ।
ਇਹ ਮੈਂ ਹੂੰ ਔਰ ਇਹ ਹਮਾਰਾ ਟਰੈਕਟਰ ਹੈ ਔਰ ਹਮ ਪਹਿਲੀ ਵਾਰ ਹੀ ਆਨੇ ਆ।
ਪਹਿਲੀ ਵਾਰੀ ਜਾਂਦੇ ਆ। ਵੇਖੋ ਜੀ ਤੁਸੀਂ ਖੇਤਾਂ ਦੇ ਨਜ਼ਾਰੇ। ਇਧਰੋਂ ਖਾਲੇ ਚੋਂ ਪਾਣੀ ਆਈ ਜਾਂਦਾ ਤੇ ਇੱਧਰ ਪਾਣੀ ਭਰੀ ਜਾਂਦਾ, ਹਨਾ? ਤੇ ਪਾਪਾ ਉਹ ਉੱਥੇ ਆ, ਉਹ ਮੂੰਹ ਲਾਈ ਜਾਂਦੇ ਆ ਤਾਂ ਕਿ ਪਾਣੀ ਹੋਰ ਅੱਗੇ ਲੈ ਕੇ ਜਾ ਸਕੀਏ ਹਨਾ। ਤੇ ਠੰਡੀ ਠੰਡੀ ਹਵਾ ਚੱਲਦੀ ਆ, ਮਿੱਠੀ ਮਿੱਠੀ ਧੁੱਪ ਆ, ਹਾ ਹਾ ਹਾ, ਨਜ਼ਾਰੇ ਆਈ ਜਾਂਦੇ ਆ ਹਨਾ। ਤੇ ਨਾਲ ਆ ਪਾਣੀ ਦੀਆਂ ਲਿਸ਼ਕੋਰਾਂ, ਨਜ਼ਾਰਾ ਹੀ ਆਈ ਜਾਂਦਾ ਮੈਨੂੰ ਤਾਂ ਇੱਥੇ ਹਨਾ। ਤੇ ਤੁਸੀਂ ਵੀ ਜ਼ਰੂਰ ਦੱਸਿਓ ਜਦੋਂ ਤੁਸੀਂ ਖੇਤ ਜਾਂਦੇ ਹੋ ਤੇ ਤੁਹਾਨੂੰ ਉੱਥੇ ਮਜ਼ਾ ਆਉਂਦਾ ਕਿ ਨਹੀਂ ਹਨਾ। ਤੇ ਹੁਣ ਆਪਾਂ ਆ ਗਏ ਆ ਮੋਟਰ ਤੇ, ਤੇ ਇੱਥੇ ਖਾਂਦੇ ਆਪਾਂ ਰੋਟੀ ਹਨਾ। ਤੇ ਪਾਪਾ ਪਾਣੀ ਭਰੀ ਜਾਂਦਾ।
ਨਹੀਂ, ਉਹ ਮੈਂ ਇੰਜਨ ਚਲਾਣਾ, ਰੋਟੀ ਦਾ ਟਾਈਮ ਹੋ ਗਿਆ,
ਹਾਂ, ਲੰਚ ਟਾਈਮ, ਉਹ ਬ੍ਰੇਕਫਾਸਟ ਟਾਈਮ।
ਲੰਚ ਨਹੀਂ, ਇਹ ਹੈਗਾ ਬ੍ਰੇਕਫਾਸਟ ਸਾਡਾ।
ਹਾਂ,
ਚੰਗਾ ਬ੍ਰੇਕਫਾਸਟ ਪਹਿਲਾਂ 3 ਦਿਨ ਤਾਂ ਹੋਟਲਾਂ 'ਚ ਕਰਦੇ ਰਹੇ ਅਸੀਂ।
ਹੁਣ ਖੇਤ
9:30 ਵਜੇ ਚਲੋ ਚਲੋ ਓਏ, ਬ੍ਰੇਕਫਾਸਟ ਆ ਗਿਆ, ਛੇਤੀ ਕਰੋ, ਘੁੰਮਣ ਵੀ ਜਾਣਾ ਹੈ।
ਤੇ ਹੁਣ ਇੱਥੇ ਲੱਗੇ ਰਹੋ,
ਮੈਂ ਚਲਾ ਕੇ ਆਵਾਂ ਇੰਜਨ।
ਚਲਾ ਕੇ।
ਹਾਂ, ਹੁਣ ਕਰਾਉਣਗੇ ਬ੍ਰੇਕਫਾਸਟ। 3 ਘੰਟੇ ਹੋ ਗਏ।
ਹਾਂ, ਇੱਥੇ ਫਿਰਦੇ ਨੂੰ ਇਹ 9 ਹੀ ਵੱਜ ਗਏ। ਬਸ ਉਸੇ ਟਾਈਮ ਤੇ ਬ੍ਰੇਕਫਾਸਟ ਇੱਧਰ ਦਾ ਹੋ ਗਿਆ। ਬਸ ਇਹਨੂੰ ਹੋਟਲ ਹੀ ਸਮਝ ਲਓ, ਦੇਸੀ ਹੋਟਲ। ਹੁਣ ਪਾਪਾ ਚਲਾਊ ਇੰਜਣ। ਇਹ ਆ ਗਿਆ ਪਾਣੀ। ਹੋਰ ਬੋਤਲਾਂ ਜੀਆਂ ਫਿਰਦੀਆਂ ਵਿੱਚ, ਧੋ ਲੋ ਪੈਰ ਪੂਰ।
ਰੋਟੀ ਖਾ ਕੇ ਫਿਰ ਜਾਂਦੇ ਆ ਡਿਊਟੀ, ਫਿਰ ਘੁੰਮਦੇ ਆ ਖੇਤ।
ਫੇਰ ਆਪਾਂ ਵੇਖ ਕੇ ਆਉਨੇ ਆ, ਹਾਂ, ਉੱਥੇ ਤੁਸੀਂ ਮਲੇਸ਼ੀਆ ਘੁੰਮਦੇ ਸੀ, ਇੱਥੇ ਤੁਸੀਂ ਖੇਤ ਘੁੰਮੋ।
ਹੋਰ
ਫਿਰ ਚੈੱਕ ਚੁੱਕ ਕਰਾਂਗੇ ਕਿਤੇ ਟੁੱਟਿਆ ਤਾਂ ਨਹੀਂ ਪਾਣੀ।
ਹਾਂ, ਇਹ ਵੱਟਾਂ ਪੋਚਣੀਆਂ,
ਹਾਂ ਸੱਚ, ਉਹ ਵੀ ਰਹਿੰਦੀਆਂ ਜੇ। ਬਸ ਅੱਜ ਸਾਰਾ ਦਿਨ ਬਿਜੀ ਆ ਕੰਮ।
ਕੰਮ ਜੁੜ ਗਿਆ ਨਾ, ਕੰਮ ਐਡਵਾਂਸ ਹੋ ਗਿਆ।
ਹਾਂ, ਜੇ ਹੁੰਦੇ ਤੁਸੀਂ ਤੇ ਆਪ ਹੁਣ ਤੀਕਰ ਨੂੰ ਪੋਚੀਆਂ ਜਾਣੀਆਂ ਸੀ ਪਾਣੀ ਛੱਡ ਕੇ।
ਇੱਕ ਮੀਂਹ ਪੈ ਗਿਆ, ਪੈਲੀ ਦੁਬਾਰਾ ਵਾਹੁਣੀ ਪੈ ਗਈ।
ਹਾਂ, ਤੇ ਪਾਣੀ ਇੱਧਰ ਜਾਂਦਾ, ਉਹ ਭਰ ਲੋ ਭਰ ਲੋ, ਇਹ ਮਿੰਟ ਜੀ ਭਰ।
ਅੱਜ ਤੈਨੂੰ ਇੱਥੇ ਨਵਾਉਣਾ,
ਮੈਂ ਵੇਖਦੇ ਆ। ਹਾਂ, ਠੰਡਾ ਪਾਣੀ ਆ, ਦੇਖੀਏ
ਬਹੁਤ ਠੰਡਾ ਹੈ।
ਠੰਡਾ ਓਏ ਘਰ ਨਾਲ।
ਚੱਲ ਗਏ,
ਚਲੋ ਖਾਈਏ, ਖਾਣੇ ਹੁਣ ਰੋਟੀ।
ਇੱਥੇ ਰੱਖੀਏ ਇੱਟਾਂ ਉੱਟਾਂ ਰੱਖ ਲਈਏ ਬਈ।
ਹਾਂ,
ਤੇ ਖੇਤ ਰੋਟੀ ਖਾਣ ਦਾ ਕਿਹਨੂੰ ਕਿਹਨੂੰ ਨਜ਼ਾਰਾ ਆਉਂਦਾ, ਵਧੀਆ ਲੱਗਦਾ ਇੱਥੇ ਯਾਰ।
ਮੈਨੂੰ ਤਾਂ ਆਉਂਦਾ।
ਜਿਵੇਂ ਮਰਜ਼ੀ ਰੋਟੀ ਚਾਹੇ ਅਚਾਰ ਨਾਲ ਖਾ ਲਓ, ਸੁੱਕੀ ਰੁੱਖੀ ਮਿੱਸੀ ਜਿਵੇਂ ਮਰਜ਼ੀ ਖਾ ਲਓ, ਘੈਂਟ ਲੱਗਦਾ। ਤੇ ਆਹ ਸਾਡਾ ਉਹੀ ਥਾਂ ਜਿੱਥੇ ਅਸੀਂ ਗੰਢੇ ਲਾਏ ਸੀਗੇ, ਐਤਕੀ ਅਸੀਂ ਤੇ ਪਨੀਰੀ ਲਾਈ ਆ।
ਹਾਂ ਹਾਂ, ਹੁਣ ਫਿਰ ਇਹਦੇ ਤੇ ਬਾਸਪਤੀ ਲਾ ਦੇਣੀ ਆ।
ਹਾਂ, ਇੱਥੇ ਬਾਸਮਤੀ ਬੀਜ ਤੇ ਬੀਜਣੀ ਆ ਹਜੇ। ਚੱਲ ਥੱਲੇ ਚੌਂਕੜੀ ਮਾਰ ਲੈ ਯਾਰ, ਆ ਜਾ।
ਥੱਲੇ ਹੀ ਮਾਰਾਂਗੇ।
ਹੋਰ ਆ ਜਾ।
ਘਾਹ ਲੱਗਿਆ।
ਹੋਰ।
ਇੱਥੇ ਹੀ ਬੈਠੀ।
ਚੱਪਲਾਂ ਲਿਆਈਆਂ, ਪਿੱਛੇ ਕਰ ਚੱਪਲਾਂ।
ਪਿੱਛੇ ਕਰਤੀਆਂ।
ਇਹਨੂੰ ਇੱਥੇ ਰੱਖ ਵਾਟਰ ਕੂਲਰ ਨੂੰ।
ਗਲਾਸ ਹੈਗੇ?
ਨਾ।
ਹੈਗੇ ਅੰਦਰ?
ਗਲਾਸ ਨਾਲ ਤੂੰ ਕੀ ਕਰਨਾ ਤੂੰ?
ਪਾਣੀ।
ਪਾਣੀ ਹੱਥਾਂ ਨਾਲ ਹੀ ਪੀ ਲਾਂਗੇ।
ਵਿਖਾਓ ਕਾਹਦੀ ਸਬਜ਼ੀ?
ਸਬਜ਼ੀ ਤਾਂ ਹੁਣ ਕੀ ਪਤਾ, ਤੈਨੂੰ ਪਤਾ, ਤੇਰੀ ਮਾਂ ਨੂੰ ਪਤਾ, ਮੈਂ ਤਾਂ 4 ਦਿਨਾਂ ਬਾਅਦ ਖਾਣੀ ਆ।
ਘਰ ਦੀ।
ਹੋਰ।
ਜਿਹੜੀ ਤੁਸੀਂ ਉੱਥੇ ਖਾ ਕੇ ਆਏ ਉਹੀ ਘਰੇ ਆਈ ਆ।
ਦਾਲ ਹੀ?
ਹੋਰ।
ਉੱਥੇ ਵੀ ਸਹੀ ਤਾਂ ਵੈਜ ਵਾਲੇ ਹੈਗੇ ਸੀ।
ਦਾਲ ਹੀ।
ਨੌਨ ਵੈਜ ਜਿੰਨਾ ਮਰਜ਼ੀ, ਵੈਜ ਨੂੰ ਤਾਂ ਯਾਰ ਔਖਾ ਬਾਈ। ਵੈਜ।
ਇੱਥੇ ਵੀ ਦਾਲ ਖਾਓ, ਸੇਮ ਹੀ ਆ ਸਾਰਾ ਕੁਝ।
ਚੱਲ ਬਾਈ।
ਲੋ ਬਈ ਆ ਇੱਧਰ।
ਕੀ ਬੋਲਿਆ ਕਰ ਤੂੰ ਮਾੜਾ।
ਲੋ ਬਈ ਆ ਇੱਧਰ ਗੁਲਾਬ ਜਾਮੁਨ ਬਾਬੇ ਦਾ ਧਿਆਨ ਦੀ ਜਾਂਦੇ ਆ ਹਨਾ।
ਚਲੋ ਬੰਨੂਗਾ ਸਾਰਿਆਂ ਨੂੰ।
ਲਓ ਜੀ।
ਚੱਲ ਤੁਸੀਂ ਖਾਓ ਬਾਅਦ।
ਕੋਈ ਨਹੀਂ, ਕੋਈ ਨਹੀਂ।
ਬਾਅਦ ਚ ਲੈ।
ਲਓ ਜੀ ਕੁੜੀਓ, ਕਰੋ। ਲਓ ਜੀ।
ਬੋਲਿਆ ਵੀ ਕਰ।
ਬੋਲੀ ਜਾਂਦੇ ਆ।
ਲਓ ਭਾਈ।
ਕੋਲੇ ਜਾਂਦਾ ਹੈ, ਜ਼ੂਮ ਕਰ।
ਲਓ ਜੀ, ਲਓ। ਲਓ ਜੀ। ਆਏ ਬੀਬੀ। ਇਹਨੇ ਆਖੂ ਫੜਾ ਦੇਣਾ। ਤੈਨੂੰ ਵੀ ਚਾਰ ਪੰਜ ਦਿਨ ਪਹਿਲਾਂ ਮੈਨੂੰ ਦੇ ਨਾ, ਸਾਰਿਆਂ ਨੂੰ ਦੇ ਨਾ। ਸਾਰਿਆਂ ਨੂੰ ਜਿੰਨੇ ਆਖੇ।
ਲੋ ਬਈ ਆਪਾਂ ਆ ਗਏ ਆ ਘਰੇ। ਜਦੋਂ ਪਾਪਾ ਰੋਟੀ ਲੈਣ ਆਇਆ ਸੀਗਾ, ਮੈਂ ਵੀ ਆ ਗਿਆ ਘਰੇ, ਕਿਉਂਕਿ ਉੱਥੇ ਗਰਮੀ ਬਹੁਤ ਜ਼ਿਆਦੀ ਆ ਤੇ ਮੈਂ ਆ ਗਿਆ ਹਨਾ। ਤੇ ਜਿੰਨੇ ਜਿੰਨੇ jhona ਲਾਉਣਾ ਸ਼ੁਰੂ ਕਰਤਾ, ਉਹ ਕਮੈਂਟ 'ਚ ਜ਼ਰੂਰ ਦੱਸਿਓ। ਤੇ ਸਾਰੇ ਜਾਣੇ ਗਰਮੀ ਤੋਂ ਬਚ ਕੇ ਰਹੋ, ਬਹੁਤ ਜ਼ਿਆਦੀ ਗਰਮੀ ਪਈ ਜਾਂਦੀ ਆ ਹਨਾ। ਤੇ ਆਪਾਂ ਕਰਦੇ ਇਸ ਵਲੌਗ ਨੂੰ ਇੱਥੇ ਹੀ ਐਂਡ। ਜੇ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।